ਜਾ ਸੋਹਣੀਆ, ਮੈਂ ਆਲੂ ਛਿਲਦੀ ਆ ਤੇ ਤੂੰ ਪਾਲਕ ਵੱਢ ਲਿਆ ਮਾਸਾ। ਹੁਣ ਪਕੌੜੇ ਕੱਢਦੀ ਆ, ਮਾਸੀ ਪਕੌੜੇ ਮੰਗਣ ਡਈ ਓ।
ਖਲੋਤੇ ਹੀ ਕੰਮ ਕਰਨਾ, ਠੀਕ ਆ? ਤੇ ਮੈਨੂੰ ਕਿਹਾ ਕਰ ਉਧਰ ਵੀ ਭੱਜ ਤੇ ਉਧਰ ਵੀ ਭੱਜ। ਵੇਂਦੇ ਹੁਣ ਕਿੱਦਾਂ ਮੇਰੇ ਵੱਲ।
ਚੁੱਪ ਕਰਕੇ ਕਰ ਲਿਆ ਕਰ ਆਹ ਕੰਮ, ਜਦੋਂ ਕਵਾਂ ਕੋਈ ਨਾ ਕੋਈ ਗਾੜੀ ਤੂੰ ਜਵਾਬ ਦੇਣਾ ਹੀ ਹੁੰਦਾ ਵਾ।
ਲਿਆ ਦਿੰਨੀ ਆ ਬਾਬਾ।
ਇਹ ਚ ਬਾਬੇ ਵਾਲੀ ਕੋਈ ਗੱਲ ਨਹੀਂ ਹੈਗੀ। ਛੱਡ ਦੇ ਜਾਂ ਲੈ ਆ।
ਚੱਲੀ ਆ।
ਇੱਕ ਤੇ ਇਹ ਨਵਾਂ ਨਵਾਂ ਸਿਆਪਾ ਪਤਾ ਨਹੀਂ ਕੀ ਮਾਸੀ ਪਾ ਛੱਡਦੀ ਆ। ਹੁਣ ਇਹਨੇ ਪਕੌੜਿਆਂ ਦੀ ਡਿਮਾਂਡ ਰੱਖਤੀ ਆ, ਹੋਰ ਘੜੀ ਨੂੰ ਪਤਾ ਨਹੀਂ ਇਹਨੇ ਕੀ ਕਹਿ ਦੇਣਾ।
ਇੱਕ ਤੇ ਆ ਭੈਣ ਜੀ, ਇੱਕ ਤੇ ਆ ਨਹੀਂ ਮਾਣ ਭੈਣ ਜੀ ਆਪਣੀ। ਹਾਏ ਹਾਏ, ਹੌਲੀ ਭੰਨ ਲਓ ਹਾਂ ਭਾਂਡੇ, ਪਤਾ ਸਾਨੂੰ ਰਸੋਈ 'ਚ ਵੜੇ ਤੁਸੀਂ।
ਇੱਕ ਇਹ ਤੇ ਆਪਣੀ ਮੈਡਮ ਨਹੀਂ ਹੀ ਮਾਣ ਹੈਗੀ, ਇੱਕ ਹੁਣ ਹੋਰ ਉੱਤੋਂ ਆ ਗਈ ਆ। ਬਸ ਹੁਣ ਤੇ ਸਾਰੀ ਦਿਹਾੜੀ ਰਸੋਈ 'ਚ ਹੀ ਲੰਘਿਆ ਕਰਨੀ ਆ। ਕਦੀ ਮਾਸੀ ਦੀਆਂ ਡਿਮਾਂਡਾਂ ਪੂਰੀਆਂ ਕਰ ਦੋ, ਕਦੀ ਇਹ ਭੈਣ ਦੀਆਂ ਡਿਮਾਂਡਾਂ ਪੂਰੀਆਂ ਕਰ ਦੋ।
ਮੇਥੀ ਵੀ ਥੋੜੀ ਜਿਹੀ ਪਾਉਣੀ ਆ, ਉਹਦੇ ਨਾਲ ਸਮੈਲ ਬੜੀ ਵਧੀਆ ਹੁੰਦੀ ਪਕੌੜਿਆਂ 'ਚ, ਨਾਲੇ ਪਾਲਕ ਤੇ ਨਾਲੇ ਮੇਥੀ। ਮਾਸੀ ਨੇ ਤੇ ਖੁਸ਼ ਹੋ ਜਾਣਾ, ਫਿਰ ਉਹਨੇ ਕਿਆ ਕਰਨਾ, ਨਿੱਕੀ ਚੰਗੀ ਆ, ਸਵਾਦ ਪਕੌੜੇ ਬਣਾਏ ਇਹਨੇ। ਥੋੜੀ ਜਿਹੀ ਹੋਰ ਨਾ ਪਾ ਲਾ, ਆਪਾਂ ਵੀ ਦੋ ਖਾ ਲਾਂਗੇ। ਬੜੀ ਇੰਨੀ ਕੁ ਹੁਣ ਤੇ ਜਿੰਨੀ ਦੇ ਦਾਂਗੇ ਤੇ ਉਹਨੇ ਤਾਂ ਰੱਜਣਾ ਹੀ ਨਹੀਂ ਆ, ਆਖਾਂਗੇ ਮੁੱਕ ਗਏ ਹੁਣ। ਵੀ ਆ ਲਓ ਪਾਲਕ ਲੈ ਆਂਦੀ ਜੇ।
ਲੈ ਕੇ ਨਹੀਂ ਆ, ਇਹਨੂੰ ਧੋ ਤੇ ਚੀਰ, ਇਹਨਾਂ ਨੂੰ ਕੱਟੋ ਨਾਲ ਮੇਰੇ।
ਹਾਏ ਹਾਏ,
ਕੱਲੇ ਲੈ ਕੇ ਨਹੀਂ ਸਰਨਾ ਹੈਗਾ। ਆ ਵੀ ਧੋਲਾ ਨਾਲ। ਮਰਨਾ ਤੇ ਤੇਲ ਰੱਖਾਂ।
ਲਿਆਓ ਮੈਂ ਖੋਲਾਂ, ਤੁਹਾਡੇ ਕੋਲ ਨਹੀਂ ਖੁੱਲਣਾ। ਪਾਓ ਹੁਣ, ਰੁਕ ਜਾਓ, ਪਾਣੀ ਜੇ ਵਿੱਚ ਏਦਾਂ ਨਾ ਪਾ ਦਿਓ ਮਾਸੀ ਦੇ ਪਕੌੜਿਆਂ ਦੇ ਚਾਅ 'ਚ।
ਪਤਾ ਵਾ ਮੈਨੂੰ, ਪਤਾ ਮੈਨੂੰ, ਇੰਨਾ ਕੁ ਨਜ਼ਰ ਹੈਗੀ ਆ।
ਹਾਏ, ਥੱਕ ਹੀ ਗਏ ਆ ਭੱਜ ਭੱਜ ਕੇ। ਮਾਸੀ ਦੇ ਪਕੌੜੇ ਕੀ ਕੱਢਣੇ ਆ? ਮਾਸੀ ਨੇ ਤੇ ਭੜਕਾ ਹੀ ਦਿੱਤਾ ਸਵੇਰੇ ਸਵੇਰੇ ਉੱਠ ਕੇ। ਇਹਦੇ ਨਾਲ ਤੇ ਦੋ ਘੰਟੇ ਹੋਰ ਨਾ ਉੱਠਦੀ ਤੇ ਉਹ ਚੰਗਾ ਸੀ। ਸ਼ਾਮਾਂ ਨੂੰ ਹੀ ਉੱਠਦੀ ਇੱਕੋ ਵਾਰੀ।
ਇਹ ਬੜੀਆਂ ਅੱਜ ਭੱਜੀਆਂ ਫਿਰਨ ਡੀਆਂ, ਇਹਨਾਂ ਨੂੰ ਕੀ ਕਹਿਤਾ ਮਾਸੀ ਨੇ? ਉੱਠ ਗਈ ਮਾਸੀ? ਅੱਜ ਕਾਹਦੀ ਡਿਮਾਂਡ ਕਰਤੀ ਆ?
ਹਾਂਜੀ, ਉੱਠ ਗਈ। ਨਹੀਂ, ਡਿਮਾਂਡ ਕਾਹਦੀ ਕਰਨੀ ਸੀ? ਕੱਲ ਦੀ ਤੇ ਮੈਂ ਰਹਿ ਗਈ ਸੁੱਕੀ ਓਦਾਂ ਹੀ।
ਹਾਂ।
ਅੱਜ ਮੈਂ ਕਿਹਾ ਪਕੌੜੇ ਕੱਢ ਕੇ ਤੇ ਫੇਰ ਮੈਂ ਚਾਹ ਪੀਣੀ ਆ। ਹਾਂ।
ਅੱਛਾ, ਤਾਂ ਹੀ ਫਿਰ ਭੱਜੀਆਂ ਫਿਰਨ ਡੀਆਂ ਅੰਦਰ।
ਆਈਆਂ ਕਿਹੜੀ ਭੱਜਣਾ ਵੇਖ ਲੈ ਤੇਰੇ ਆਉਂਦਿਆਂ ਨੂੰ ਮੈਂ।
ਚੱਲ ਵਧੀਆ ਵਾ, ਤੇਰੇ ਨਾਲ ਸਾਡੀ ਵੀ ਕਿਤੇ ਜੀਭ ਹਰੀ ਹੋ ਜੂਗੀ।
ਆਹੋ,
ਆਹੋ।
ਲੈ ਮਾਸੀ ਨੇ ਵੇਖ ਲਾ, ਮਾਸੀ ਨੇ ਮਾਸੀ ਨੇ ਪੰਜ ਸੌ ਰੁਪਏ ਦਿੱਤਾ ਤੇ ਜੈਕਟ ਵੀ ਲੈਤੀ ਆ।
ਏਦਾਂ ਇਹਨਾਂ ਨੂੰ ਭਾਜੜਾ ਪਾਇਆ ਕਰ।
ਹੈਂ?
ਆ ਵੇਖ ਲਾਂਦੀ ਆ ਨਾ ਪੰਜ ਸੌ ਰੁਪਈਆ
ਆਹੋ,
ਹਾਂ।
ਲਕਾਇਆ, ਮੈਂ ਕਿਹਾ ਚੱਲ ਜੈਕਟ ਲੈ ਦਿੰਦੀ ਇਹਨਾਂ ਨੂੰ।
ਕਿਹਨੂੰ ਲੈ ਕੇ ਦਿੱਤੀ, ਵੱਡੀ ਨੂੰ ਕਿ ਨਿੱਕੀ ਨੂੰ?
ਉਹ ਨਿੱਕੀ ਨੂੰ।
ਕੁੜੀ ਨੂੰ।
ਤੇ ਫਿਰ ਵੱਡੀ ਨੇ ਵੀ ਰੌਲਾ ਪਾਉਣਾ ਈ ਓ।
ਨਹੀਂ, ਤੈਨੂੰ ਵੀ ਲੈ ਦੂੰਗੀ, ਅਜੇ ਮੈਂ ਇੱਥੇ ਹੀ ਆ।
ਮਾਸੀ ਤੂੰ ਏਦਾਂ ਕਰ, ਇਹਨਾਂ ਨੂੰ ਰਹਿਣ ਦੇ, ਤੂੰ ਮੈਨੂੰ ਦੇ ਜਾ।
ਆ ਤੂੰ ਰੱਖ ਲੈ ਫੇਰ, ਰੱਖ ਲੈ, ਦੱਸੀ ਨਾ।
ਹੈਂ? ਤੈਨੂੰ ਮੈਂ ਸੋਹਣਾ ਸੂਟ ਬਣਾ ਦੂੰ ਜਦੋਂ ਮੇਰੀ ਤਨਖਾਹ ਆਊਗੀ।
ਚੰਗਾ, ਦੱਸੀ ਨਾ ਇਹਨਾਂ ਨੂੰ ਵੀ ਮੈਂ ਹੀ ਲਈ ਆ।
ਠੀਕ ਆ। ਆਹੋ, ਚੱਲ ਠੀਕ ਆ, ਫਿਰ ਮੈਂ ਕੱਲ ਨੂੰ ਡਿਊਟੀ ਤੇ ਪਾ ਕੇ ਜਾਊਂਗੀ।
ਆਹ ਦੱਸੀ ਨਾ ਇਹਨਾਂ ਨੇ, ਮੇਰੇ ਦੁਆਲੇ ਚੜਨਾ, ਮਾਸੀ ਨੇ ਨਾ ਤੇੜ ਪਾਈ ਆ।
ਹਾਂ।
ਆਹੋ, ਤੇ ਮੈਂ ਇਹਨਾਂ ਨੂੰ ਨੀ ਲੈ ਕੇ ਦਿੱਤੀ, ਮੈਂ ਕਿਹਾ ਕੁੜੀ ਨੂੰ ਲੈ ਦਿੰਦੀ ਆ।
ਨਹੀਂ, ਮੈਂ ਨਹੀਂ ਕਹਿੰਦੀ। ਮੰਮੀ ਆ ਇੱਥੇ ਰੱਖ ਲੈ, ਪਰ ਮੈਂ ਅੰਦਰ ਬਾਅਦ ਚ ਰੱਖ ਲੈਣੀ ਆ।
ਆਹੋ, ਰੱਖ ਲੈ, ਇਹਨਾਂ ਨੂੰ ਨਾ ਪਤਾ ਲੱਗ ਜੇ।
ਆਹੋ, ਠੀਕ ਆ।
ਆਹੋ।
ਹੁਣ ਜਾਣ ਲੱਗੇ ਮਾਸੀ ਨੂੰ ਕੋਈ ਪੈਸਾ ਧੇਲਾ ਦੇਵੇ ਨਾ ਹੋਵੇ, ਮਾਸੀ ਨੇ ਜਿਹੜਾ ਪੈਸਾ ਦਿੱਤੇ ਮਾਸੜ ਨੇ ਤੇ ਤੁਸੀਂ
ਆਹੋ, ਚੱਲ। ਨਹੀਂ ਭੈਣਾ, ਮਾਸੀ ਨੂੰ ਦੇਣਾ ਪੰਜ ਸੌ ਰੁਪਏ, ਮਾਸੀ ਦਾ ਮੈਨੂੰ ਹੁਣ ਸਿਰ ਤੇ ਚੜ ਗਿਆ ਵਾ ਹੁਣ।
ਆਹੋ,
ਨਹੀਂ ਭੈਣ, ਇਹ ਕਿੱਦਾਂ ਦੀ ਗੱਲ ਕਰ ਛੱਡੀ, ਉਹ ਮੇਰੀ ਧੀ ਵਾ।
ਚੱਲ ਹੈ ਤਾਂ ਧੀ ਆ, ਚੱਲ।
ਆਹੋ। ਹੂੰ।
ਹਾਏ ਹਾਏ, ਦੀਦੀ ਕਿੱਧਰ ਖਿਸਕ ਗਈ ਮੈਨੂੰ ਇੱਥੇ ਡਾਹ ਕੇ? ਉਹ ਗੱਲ ਵੀ ਆਸਰੇ ਹੀ ਭਾਲ ਗਏ ਆ। ਹੋਰ ਚਾਹ ਰੋਟੀ ਕਰ। ਦੀਦੀ।
ਚਾਹ ਫੜੋ ਮਾਸੀ ਜੀ ਵਾਸਤੇ। ਨਾਲੇ ਪੁੱਛੋ ਮਾਸੀ ਜੀ ਨੂੰ ਕਿ ਅੱਜ ਸੋਫੇ ਤੇ ਬਹਿ ਕੇ ਪੀਣੀ ਹੈ ਕਿ ਬਾਹਰ ਹੀ ਪੀਣੀ ਆ, ਤੇ ਜਾਂ ਸਪੈਸ਼ਲ ਕਮਰੇ 'ਚ ਪੀਣੀ ਆ।
ਵੇਖਾਂ ਸਹੀ। ਹਾਂਜੀ, ਬਣੇ ਪਕੌੜੇ ਕਿ ਨਹੀਂ?
ਹਾਂਜੀ ਦੀਦੀ, ਬਣ ਗਏ ਬਸ।
ਬਣ ਗਏ? ਛੇਤੀ ਦੇ ਦੇ ਮਾਸੀ ਦੇ ਤਾਂ ਭਾਵੇਂ ਸੰਗ ਸੁੱਕ ਜੇ ਉੱਧਰ।
ਨਹੀਂ ਨਹੀਂ, ਬਸ ਬਣ ਗਏ ਆ।
ਹੌਲੀ ਨਾ ਪਾਲਾ ਥੱਲੇ ਕੋ ਕਰਨ ਡਈ ਆ, ਮਹਿੰਗੇ ਭਾਅ ਦਾ ਵੇਸਣ ਲਿਆਂਦਾ ਵਾ।
ਬਣ ਗਏ, ਚਲੋ ਮੈਂ ਲੈ।
ਲਿਆ ਹਾਂ ਪਹਿਲਾਂ ਮੈਨੂੰ ਤੇ ਵਿਖਾ ਹਾਂ।
ਦੀਦੀ, ਮਾਸੀ ਜੋਗੇ ਕੱਢੇ, ਰੁਕ ਜੋ।
ਕੋਈ ਗੱਲ ਨਹੀਂ, ਮਾਸੀ ਨੂੰ ਵੇਖ ਲੈਨੇ ਆ। ਮੇਰੇ ਤਾਂ ਮੂੰਹ 'ਚ ਪਾਣੀ ਆਉਣ ਡਿਆ ਵਾ। ਆਹਾ, ਮਜ਼ਾ ਆ ਗਿਆ। ਕਿਤੇ ਮਿਰਚ ਥੋੜੀ ਤੇਜ਼ ਕਰਦੇ ਹੋਰ ਬਸ।
ਨਹੀਂ, ਮਾਸੀ ਜੀ ਨੇ ਖਾਣੀ, ਉਹਨੇ ਕਿਹਾ ਸੀ ਨਾਰਮਲ ਹੀ ਰੱਖਿਓ।
ਹੂੰ
ਚਲੋ ਤੁਸੀਂ, ਮੈਂ ਲੈ ਕੇ ਆਉਣੀ ਆ।
ਆਹੋ, ਚੱਲ ਠੀਕ ਆ।
ਚਾ ਬਸ ਕਰੋ ਹੁਣ।
ਪਲੇਟ ਦੇ ਦੇ ਮੈਨੂੰ।
ਨਹੀਂ, ਬਸ ਕਰੋ, ਮੈਂ ਆ ਗਈ ਆ, ਮਾਸੀ ਨੂੰ ਦੇਵਾਂ।
ਉਹ ਦੇ ਦੇ।
ਇਹ ਨਹੀਂ ਰੱਜਦੀ, ਮੈਨੂੰ ਤਾਂ ਲੱਗਦਾ ਇਹ ਵੀ ਮਾਸੀ ਨੂੰ ਕਹਿ ਕੇ ਬਣਵਾਏ ਆ। ਇਹਨੂੰ ਤਾਂ ਰੱਜ ਨਹੀਂ ਹੁੰਦਾ ਮਨ ਸਮਝ ਚੀਜ਼ਾਂ।
ਲੈ ਭੈਣ ਤਾਰੋ, ਇੰਨੀਆਂ ਢਿੱਲੀਆਂ ਤੇਰੀਆਂ ਨੂੰਹਾਂ।
ਕਦੋਂ ਦੀਆਂ ਵੜੀਆਂ, ਕੀ ਪਤਾ ਕੀ ਕਰਨ ਡਈਆਂ ਕਦੇ।
ਇਹ ਤੋਂ ਚੰਗਾ ਤੇ ਮੈਂ ਕੁੜੀ ਨੂੰ ਕਹਿ ਦਿੰਦੀ ਤੇ ਉਹਨੇ ਬਣਾ ਲਿਆਉਣੇ ਸੀ ਚਾਹ।
ਆਹਾ, ਕੁੜੀ ਦੀਆਂ ਤੂੰ ਖਾ ਲੈਂਦੀ ਬਣੇ ਪਕੌੜੇ ਤੇ ਚਾਹ।
ਇਹ ਤੋਂ ਚੰਗਾ ਤੇ ਫਿਰ ਮੈਂ ਆਪੇ ਕਰ ਲੈਂਦੀ ਉੱਠ ਕੇ।
ਆਪੇ ਕਰ ਲੈਣਾ ਉਹ ਚੰਗਾ ਆ।
ਵੇਖ ਲਾ, ਅਜੇ ਤੱਕ ਚਾਹ ਆਉਣ ਡਈ ਇਹਨਾਂ ਦੀ, ਕਦੋਂ ਦੀ ਗਿਆ ਕਦੋਂ ਦੀਆਂ ਗਈਆਂ।
ਜਿੱਲੀਆਂ ਆ, ਬਹੁਤੀਆਂ ਹੀ ਜਿੱਲੀਆਂ ਆ ਕਿਤੇ।
ਇੰਨੀਆਂ ਜਿੱਲੀਆਂ।
ਹਾਂ ਮਾਸੀ, ਕੀ ਕਹੀ ਜਾਂਦੀ? ਇੰਨੀ ਭੁੱਖ ਲੱਗੀ ਆ?
ਹੋਰ ਵੇਖਾ, ਸਵੇਰ ਦਾ ਤੇ ਕੋਈ ਖਾਧਾ ਨੀ ਰਾਤ।
ਚੱਲ ਕੋਈ ਨਹੀਂ, ਤੂੰ ਅੱਧੇ ਦਿਨ ਨਾਲ ਤਾਂ ਅੱਗੇ ਉੱਠੀ ਆ। ਉਹ ਲਿਆਉਣ ਡੀਆਂ ਬਣੇ ਆ, ਬੜੇ ਸਵਾਦ ਪਕੌੜੇ ਬਣਾਉਣ ਡੀਆਂ ਈ।
ਬਹੁਤ ਢਿੱਲੀਆਂ ਹੀ ਨੋਵਾਂ।
ਮੈਂ ਵੀ ਤੇਰੇ ਲਾਗੇ ਬੈਠੀ ਆ।
ਬਹਿ ਜਾ। ਬਹੁਤ ਢਿੱਲੀਆਂ ਵਾ, ਇੰਨਾ ਢਿੱਲਾ ਜਿਹਾ ਚਾਰ ਪ੍ਰਾਹੁਣੇ ਆਏ ਹੁਣ ਤੇ ਕੀ ਕਰਨ?
ਮੈਂ ਮੈਂ ਵੀ
ਇਹ ਫੇਰ ਭੁੱਖੇ ਹੀ
ਇਹ ਤੇ ਇਹੋ ਹੀ ਜਾਣਨ।
ਵਾਹ,
ਹਾਂ
ਜਾਣ, ਭੁੱਖੇ ਹੀ ਜਾਣ ਫਿਰ।
ਭੁੱਖੇ ਹੀ ਜਾਣ ਨਾ। ਕੁੜੇ, ਤੁਸੀਂ ਤੇ ਬਹੁਤ ਢਿੱਲੀਆਂ ਹੀ ਹੋ।
ਹਾਂ
ਆਹ ਦੱਸ ਕਿੰਨ- ਅੱਧਾ ਦਿਨ ਲਿਆਂਦਾ ਤੁਸੀਂ ਪਕੌੜੇ ਚਾਰ ਕੱਢਦੀਆਂ ਨਹੀਂ। ਚਾਹ ਕਿਸੇ ਨੇ ਪੀਣੀ ਹੋਈ ਤੇ ਕੀ ਕਰਨਾ?
ਚੱਲ
ਆਹ ਵੇਖ ਲੈ, ਮੇਰੇ ਲਈ ਝੂਰ ਪੂਰ ਰਹਿਣ ਦਿੱਤਾ। ਕੱਲ ਮੈਂ ਐਸੇ ਕਰਕੇ ਤੇ ਅੰਦਰ ਬੈਠੀ ਸੀ ਵੀ ਮੈਂ ਚੱਲ ਅੰਦਰ ਬਹਿ ਕੇ ਚਾਹ ਪੀ ਲੂੰਗੀ, ਤੇ ਇਹ ਫੇਰ ਸਾਰਾ ਟੱਬਰ ਅੱਜ ਫੇਰ ਮੇਰੇ ਸਿਰ ਤੇ ਚੜ ਕੇ ਬਹਿ ਗਈ।
ਮਾਸੀ ਹੈਗੇ ਆ, ਖਾ ਲਓ।
ਆਹ ਮੈਂ ਭੂਰ ਝੂਰ ਕੀ ਕਰਾਂ?
ਚੱਲ ਖਾ ਲਾ,
ਆ ਵੇ ਕਿੰਨੇ ਸਵਾਦ ਆ।
ਮਾਸੀ, ਸਾਡੇ ਘਰ ਕਿਹੜਾ ਵੇਸਣ ਮੁੱਕ ਗਿਆ ਵਾ?
ਮੋਟੇ ਮੋਟੇ ਤੇ ਤੁਸੀਂ ਖਾ ਲਏ ਆ।
ਪੰਜ ਕਿਲੋ ਵੇਸਣ ਇਕੱਠਾ ਲਿਆਂਦਾ ਵਾ, ਕੋਈ ਗੱਲ ਨਹੀਂ, ਖਾ ਲਾ।
ਜਾ ਖਾ ਲਾ, ਜਾ ਖਾ ਲਾ ਹੋਰ, ਜਾ ਲੈ ਆਉਂਦੀ ਹੋਰ।
ਮੈਂ ਨੀ ਖਾਣੇ, ਮੈਂ ਨੀ ਖਾਣੇ, ਖਾਓ। ਮੈਨੂੰ ਹੋਰ ਕੱਢ ਕੇ ਦੋ।
ਜਾ ਨੀ
ਜਾ ਗੁਰਮੀਤ,
ਮੋਟੇ ਮੋਟੇ ਆਪ ਖਾ ਗਈਆਂ ਤਾਂ ਝੂਰ ਭੂਰ ਮੈਨੂੰ।
ਕੁੜੀ ਨੂੰ ਕਹੋ ਤਾਂ ਹੋਰ ਪਵਾ ਕੇ ਲਿਆ।
ਜਾ ਲਿਆ ਗੁਰਮੀਤ ਹੋਰ ਫੜ ਫੜ ਕੇ।
ਵੱਡੀ ਕੌਲੀ ਚ ਪਾ ਕੇ ਲਈ, ਮੇਰੇ ਲਈ ਵੱਖਰੇ ਲਈ ਚੰਗਾ। ਆਹੋ
ਆ ਲਓ ਮਾਸੀ, ਹੁਣ ਵੱਡੀ ਪਲੇਟ ਚ ਲਿਆਂਦੇ ਆ, ਖਾਓ ਜਿੰਨੇ ਖਾਣੇ ਆ।
ਹੁਣ ਮਾਰ ਮੇਰੇ ਸਿਰ ਦੇ ਵਿੱਚ, ਹੁਣ ਤੇ ਮੈਂ ਚਾਹ ਪੀ ਲਈ ਆ, ਲੈ ਜਾ, ਹੁਣ ਨੀ ਮੈਂ ਖਾਣੇ।
ਖਾ ਲਾ ਮਾਸੀ ਗਾਂ ਹੁਣ।
ਨਹੀਂ, ਹੁਣ ਨੀ ਮੈਂ ਖਾਣੇ।
ਕੋਈ ਨੀ,
ਚੱਲ ਵੀਰੋ ਖਾ ਲਾ ਹੁਣ, ਤੇਰੇ ਲਈ ਚੇਚੇ ਬਣਾ ਕੇ ਫੇਰ ਲਿਆਂਦੇ ਉਹਨਾਂ ਨੇ, ਖਾ ਲਾ ਹੁਣ।
ਫਿਰ ਕੀ ਚਾਹ ਪੀ ਲਈ ਆ ਤੇ।
ਵੇਖ ਭੈਣ, ਚਾਹ ਪੀ ਲਈ, ਪਕੌੜੇ ਮੋਟੇ ਮੋਟੇ ਤੇ ਆਪ ਚੁੱਕ ਗਈ ਆ ਤੇ ਮੈਨੂੰ ਭੂਰ ਝੂਰ ਦੇਤਾ।
ਆ ਆ ਆ ਕੀ ਆ?
ਤਾਰੋ, ਤੇਰੀਆਂ ਨੂੰਹਾਂ ਢਿੱਲੀਆਂ ਬੜੀਆਂ ਈ ਓ, ਇਹਨਾਂ ਨੂੰ ਜਰੀ ਕੁ ਖਿੱਚ ਕੇ ਰੱਖਿਆ ਕਰ।
ਕਿੱਡੇ?
ਇੰਨਾ ਚਿਰ ਪਕੌੜੇ ਕੱਢਣ ਗਈਆਂ, ਜੋ ਮੈਂ ਬੈਠੀ ਜੋ ਬੈਠੀ, ਅੱਧੇ ਦਿਨ ਨਾਲ ਇਹਨਾਂ ਨੇ ਮੈਨੂੰ ਚਾਹ ਪਿਆਈ। ਵੇਖੀ ਮੈਂ ਆਪਣੀਆਂ ਜਦੋਂ ਨਹੁੰਆਂ ਲਿਆਉਂਦੀ, ਵੇਖੀ ਕਿੱਦਾਂ ਖਿੱਚ ਕੇ ਰੱਖਦੀ ਇਹਨਾਂ ਨੂੰ ਮੈਂ।
ਨਹੀਂ, ਕੰਮ ਤੇ ਬਥੇਰਾ ਕਰਦੀਆਂ, ਇਹੋ ਜਿਹੀ ਗੱਲ ਨਹੀਂ, ਢਿੱਲੀਆਂ ਨਹੀਂ ਗੀਆਂ, ਪਰ ਤੇ ਆਇਆ ਗਿਆ ਥੋੜੀਆਂ ਜਿਹੀਆਂ ਕੰਮ ਖਰਾਬ ਕਰ ਜਾਂਦੀਆਂ ਆ। ਉਹ ਤਾਂ ਦੇ ਕੰਮ ਇੰਨਾ ਫੁਰਤੀ ਨਾਲ ਕਰਦੀਆਂ ਆ।
ਕੋਈ ਫੁਰਤੀ ਨਾਲ ਨੀ ਉਹ ਕਰਦੀਆਂ, ਮੈਂ ਇਹਨਾਂ ਦੇ ਚਾਲ ਚੱਲਣ ਵੇਹਨੀ ਆ।
ਨਹੀਂ ਨਹੀਂ, ਤੈਨੂੰ ਹੀ ਲੱਗਦਾ ਆ ਇਸ ਤਰ੍ਹਾਂ, ਇਹ ਕੰਮ ਬੜਾ ਕਰਦੀਆਂ ਆ। ਇਹ ਜੇ ਨਿੱਕੀ ਆ, ਨਿੱਕੀ ਥੋੜੀ ਜਿਹੀ ਹੈਗੀ ਆ, ਵੱਡੀ ਤੇ ਬੜੀ ਕਰਦੀ ਆ, ਦਵਾ ਦਵ ਕੰਮ ਕਰਦੀ ਆ।
ਨਿੱਕੀ ਤੇ ਤੇ ਮੈਨੂੰ ਅੱਗੇ ਪਹਿਲੇ ਦਿਨ ਤੋਂ ਏਦਾਂ ਸ਼ੱਕ ਸੀ ਵੀ ਇਹ ਕੰਮ ਚੋਰ ਬੜੀ ਆ, ਕੰਮ ਚੋਰ ਜ਼ਿਆਦੀ ਆ। ਤੇ ਇਹ ਆ ਵੇਖ ਲੈ ਭੈਣ, ਨਿਆਣੇ ਵੇਖ ਲੈ, ਸ਼ੈਤਾਨੀਆਂ ਕਰਦੇ ਕਿ ਨਹੀਂ ਮੇਰੇ ਨਾਲ?
ਆਹੋ, ਤੇ ਦਾ- ਦਾਦੀ ਨਾਲ ਹੀ ਕਰਨੀਆਂ, ਹੋਰ ਕਿਹਦੇ ਨਾਲ ਕਰਨੀਆਂ ਸ਼ੈਤਾਨੀਆਂ? ਇੰਨੇ ਚਿਰ ਪਿੱਛੋਂ ਤਾਂ ਦਾਦੀ ਸਾਡੀ ਆਈ ਆ।
ਆਹੋ, ਆਈ ਤੇ ਹੈਗੀ ਦਾਦੀ, ਪਰ ਨੂੰਹ ਵੱਲ ਧਿਆਨ ਰੱਖ। ਨੇ ਦੱਸਿਆ ਕਮਾਈ ਕਰਨ ਦੀ ਬੰਨ ਸਵੰਨੇ ਸੂਟ ਮੰਗਦੀਆਂ, ਉਹਨੇ ਵੀ ਤੇ ਕੁਛ ਆਪਣਾ ਪੱਲਾ ਜੋੜਨਾ ਹੀ ਆ, ਕੱਲ ਨੂੰ ਉਹਨੂੰ ਨੀ ਪੈਸੇ ਧੇਲੇ ਦੀ ਲੋੜ।
ਚੱਲ ਉਹਨੇ ਆਪੇ ਭੂਏ ਕੀਤੀਆਂ ਆ। ਜਦੋਂ ਆਂਦੀਆਂ ਨਾ, ਦੀਦੀ ਸਾਨੂੰ ਆਹ ਚਾਹੀਦਾ, ਦੀਦੀ ਸਾਨੂੰ ਇਹ ਚਾਹੀਦਾ, ਪੈਸਾ ਮਿਲਦੇ ਮਗਰੋਂ ਆ, ਲੈ ਕੇ ਉਹਨੂੰ ਬਾਜ਼ਾਰ ਤੁਰ ਪੈਂਦੀ ਆ।
ਵੇਖ ਮੇਰੀ ਗੱਲ ਸੁਣ ਭੈਣ, ਕਮਾਈ ਜਿੰਨੀ ਕੁ ਵਾ ਨਾ ਉਨੀ ਕੁ ਵਰਤਿਆ ਕਰੋ, ਨਾ ਇਹਨਾਂ ਨੂੰ ਸਿਰ ਤੇ ਚੜਾ। ਹਟ ਜਾਓ ਵੇ, ਤੁਸੀਂ ਕੀ ਕਰਦੇ? ਚਲ ਭੂਏ ਚੜਾਏ ਇਹਨੇ ਪੋਤੇ ਵੀ ਭੈਣ ਨੇ ਆਪਣੇ।
ਮਾਸੀ ਆਈ ਆ ਨਾ ਤਾਂ ਚਿਰ ਪਿੱਛੋਂ ਤੇ ਤਾਂ ਕਰਕੇ।
ਆਹੇ ਮਾਸੀ ਆਈ, ਅੰਨੇ ਦੀ ਮਾਂ ਨਾਲ ਮਕਸਰੀਆਂ ਕਰਦੇ।
ਆਹੋ, ਚੱਲ ਉਹ ਤੇ ਚੱਲ ਨਿਆਣੇ ਨਿਆਣੇ ਨੇ ਇਸ ਤਰ੍ਹਾਂ ਹੀ ਕਰਨਾ ਹੈ ਕਿਤੇ ਹੈਗਾ। ਤੇ
ਚੰਗਾ ਫੇਰ ਮੈਂ ਕੁਛ ਕਰ ਵੇਖਾਂ ਕੀ ਕਰਦੀਆਂ ਵਾ ਅੰਦਰ।
ਚਲੋ ਵੇਖਣਾ ਕੀ, ਉਹ ਡਈਆਂ ਆ ਆਪਣਾ ਰਸੋਈ ਦਾ ਹੀ ਕੰਮ ਧੰਦਾ ਕਰਨਾ।
ਇੰਨੇ ਭੈਣ, ਕੱਲ ਨੂੰ ਕੁੜੀ ਨੂੰ ਨੀ ਲੋੜ ਪੈਸੇ ਧੇਲੇ ਦੀ, ਉਹਨੂੰ ਨੀ ਚਾਹੀਦਾ। ਇਹ ਤਾਂ ਕੁੜੀ ਨੂੰ ਚੜਾਇਆ ਇਹਨਾਂ ਨੂੰ ਭੂਏ ਤੂੰ ਵੀ, ਤੇ ਥੋੜਾ ਜਿਹਾ ਇਹਨਾਂ ਨੂੰ ਰੱਖਿਆ ਕਰ, ਕੁੜੀ ਨੂੰ ਸਮਝਾਇਆ, ਆਪਣਾ ਪੱਲਾ ਜੋੜ ਕੇ ਰੱਖ, ਪੱਲਾ ਨੀ ਇਹ ਜੋੜਦੀ ਆਪਣਾ।
ਇਹਨੂੰ ਤਾਂ ਇਹਨੂੰ ਤਾਂ ਬਥੇਰਾ ਕੁੜੀ ਨੂੰ ਸਮਝਾਉਂਦੀ ਆ, ਪਰ ਕੁੜੀ ਨਹੀਂ ਸਮਝਦੀ।
ਨਖੱਤਿਆਂ ਦੀ ਹਟਦੀ ਨੀ ਆ। ਭੈਣ ਹਟਾ ਲਾ ਇਹਨਾਂ ਨੂੰ, ਨਹੀਂ ਤੇ ਮੈਂ ਸਵੇਰੇ ਚੱਲ ਜਾਣਾ ਈ ਉੱਥੇ।
ਚੱਲ ਨਿਆਣੇ ਆ, ਨਿਆਣਿਆਂ ਦੇ ਚਿਰ ਪਿੱਛੋਂ ਆਈ ਦਾਦੀ ਸਾਡੀ ਤਾਂ ਕਰਕੇ।
ਆਹ ਨਿਆਣੇ ਆ, ਕਿੱਦਾਂ ਦੇ ਨਿਆਣੇ ਗਜਾਏ ਇਹਨਾਂ ਨੇ।
ਚੱਲ ਕੋਈ ਨੀ, ਨਿਆਣੇ ਇਸ ਤਰ੍ਹਾਂ ਹੀ ਕਰਦੇ ਹੁੰਦੇ ਆ।
ਅੱਜ ਕਾਹਦਾ ਐਤਵਾਰ, ਅੱਜ ਤੇ ਇਹਨਾਂ ਨੇ ਮੇਰੀ ਜਾਨ ਹੀ ਖਾ ਲਈ ਆ।
ਦਾਦੀ ਜੀ, ਅੱਜ ਐਤਵਾਰ ਨਹੀਂ ਆ, ਸੰਡੇ ਆ।
ਵੇ ਅੱਗ ਲੱਗੇ ਤੁਹਾਡੇ ਸੰਡੇ ਨੂੰ ਵੀ, ਤਾਂ ਮੈਨੂੰ ਸਤਾ ਹੀ ਮਾਰਿਆ ਅੱਜ।
ਆਹੋ, ਨਿਆਣਿਆਂ ਨਿਆਣਿਆਂ ਨੂੰ ਇਹੀ ਅੰਗਰੇਜ਼ੀ ਸਕੂਲੇ ਪਾਏ, ਅੰਗਰੇਜ਼ੀ ਸਕੂਲ ਹੀ ਪੜ੍ਹਦੇ ਆ ਤੇ ਅੰਗਰੇਜ਼ੀ ਬੋਲਦੇ ਆ। ਤੇ ਹਮ।
ਆਹੇ ਭੈਣ, ਥੋੜੀ ਜੀ ਪੰਜਾਬੀ ਵੀ ਚਾਹੀਦੀ ਆ, ਤੇਰੇ ਕਿਹੜੇ ਇਹਨਾਂ ਨੇ ਅੰਗਰੇਜ਼ ਹੀ ਬਣ ਜਾਣਾ ਵਾ।
ਆਹੋ, ਉਹ ਤੇ ਹੈ ਹੀ ਆ, ਪਰ ਜੇ ਜੇ ਕੀ ਆਂਦੇ ਹੁੰਦੇ, ਜਿੱਥੇ ਰਹੀਏ ਉਹੋ ਜਿਹੀ ਭਾਸ਼ਾ ਆ ਜਾਂਦੀ ਹੈ ਨਾ।
ਆਹੋ, ਇਹ ਤੇ ਗੱਲ ਹੈ ਵਾ।
ਆ ਚੱਲ ਕੁੜੀ ਦੀ ਇਹ ਗੱਲ ਆ, ਕੁੜੀ ਨੂੰ ਬਥੇਰਾ ਮੈਂ ਸਮਝਾਉਣੀ ਆ, ਪਰ ਇਹ ਕੁੜੀ ਨਾ ਸਮਝਦੀ ਨੀ ਗੀ ਘੜੀ ਦੀ।
ਆ ਕੋਈ ਨੀ, ਇਹਨੂੰ ਮੈਂ ਸਮਝਾ ਕੇ ਜਾਊਂਗੀ, ਇਹਦੇ ਖਾਨੇ 'ਚ ਮੈਂ ਗੱਲ ਪਾ ਕੇ ਜਾਊਂਗੀ ਨਾ ਵੀ ਕੱਲ ਨੂੰ ਤੈਨੂੰ ਨੀ ਲੋੜ।
ਆਹ ਇਹ ਜੇ ਇਹਨੂੰ ਮੈਂ ਆਖਦੀ ਨਾ, ਤੂੰ ਇਹਨੂੰ ਬਹੁਤੇ ਭੂਏ ਨਾ ਕਰ, ਤੂੰ ਥੋੜਾ ਜਿਹਾ ਆਖ ਦਿੰਦੀ ਆ, ਦੀਦੀ ਅੱਜ ਤਨਖਾਹ ਮਿਲ ਗਈ ਆ, ਤੇ ਉਹ ਤੈਨੂੰ ਪਤਾ ਅੱਗੇ ਚ ਹੈਗੀਆਂ ਇਸ ਤਰ੍ਹਾਂ ਦੀਆਂ, ਮਿੰਟੋ ਮਿੰਟ ਹੀ ਆਖ ਦਿੰਦੀਆਂ, ਚੱਲ ਦੀਦੀ ਚੱਲੀਏ, ਮੈਨੂੰ ਸੂਟ ਲੈ ਦੇ, ਕਦੇ ਮੈਨੂੰ ਬੂਟ ਲੈ ਦੇ, ਕਦੇ ਮੈਨੂੰ ਚੁੰਨੀ ਲੈ ਦੇ।
ਹੂੰ ਹੂੰ ਦੀਦੀ ਨੇ ਭੂਏ ਚੜਾਏ, ਦੀਦੀ ਨੇ ਕੱਲ ਨੂੰ ਪਛਤਾਉਣਾ ਵਾ ਮੁੜ ਕੇ
ਇਹਨੇ ਪਛਤਾਉਣਾ ਆ, ਫਿਰ ਇਹਨੇ ਰੋਣਾ ਮੱਥੇ ਤੇ ਹੱਥ ਮਾਰ ਕੇ।
ਮਾਰ ਕੇ। ਕੋਈ ਨੀ, ਇਹਨੂੰ ਮੈਂ ਸਮਝਾ ਕੇ ਜਾਂਦੀ ਆ ਨਾ।
ਆ ਚੱਲ ਮੁੰਡੇ ਕਮਾਈਆਂ ਕਰਦੇ ਆ, ਕਮਾਈਆਂ ਤੁਹਾਨੂੰ ਆਉਂਦੀਆਂ ਕੀ ਇਹਨਾਂ ਦੀਆਂ।
ਉਹ ਨੀ ਹੈ ਤੇ ਭੈਣੇ ਏਦਾਂ ਹੀ ਆ, ਤੇ ਪਰ ਉਹਦਾ ਵੀ ਸੋਚਣਾ ਹੀ ਪੈਣਾ ਕੁਛ।
ਤੇ ਕੁੜੀ ਨੀ ਨਾ ਸੋਚਦੀ, ਮੈਂ ਤਾਂ ਸੋਚਦੀ ਆ ਉਹਦਾ।
ਬੈਠੀਆਂ ਭੈਣਾਂ ਭੈਣਾਂ?
ਆਹ ਬੈਠੀਆਂ।
ਬੈਠੇ ਆ।
ਹੋਰ ਮਾਸੀ ਕਿੱਦਾਂ ਫਿਰ? ਲੱਗਾ ਦੀ- ਦਿਲ ਦੁਲ?
ਠੀਕ ਆ, ਵਧੀਆ। ਦਿਲ ਲੱਗਾ ਕੇ ਬੜਾ ਵਧੀਆ।
ਹਾਂ ਠੀਕ ਆ।
ਹੂੰ ਹੁਣ ਤਿਆਰ ਹੋਈ ਕਿਤੇ ਚੱਲੀ ਆ?
ਕੀ ਬਣ ਡਿਆ? ਨਹੀਂ ਚੱਲੀ।
ਜੀ, ਸਾਨੂੰ ਅੱਜ ਬਾਜ਼ਾਰ ਲੈ ਕੇ ਚਲੋ, ਅੱਜ ਸੰਡੇ ਆ।
ਅੱਛਾ, ਬਾਜ਼ਾਰ ਜਾਣਾ ਵਾ? ਕੀ ਖਾ ਕੇ ਆਉਣਾ? ਪੀਜ਼ਾ ਖਾ ਕੇ ਆਉਣਾ ਹੈ? ਮੋਮੋਜ਼ ਖਾਣੇ ਆ। ਚਲੋ ਠੀਕ ਆ, ਫਿਰ ਲੈ ਜਾਨੀ ਆ। ਦੋ ਮਿੰਟ ਨਾ, ਮੈਂ ਆ ਗਈ ਆ। ਚਲੋ ਰੈਡੀ ਹੋਵੋ ਤੁਸੀਂ ਜਾ ਕੇ।
ਆਹ ਇਹਨਾਂ ਤੇ Sunday Sunday Monday Sunday Monday ਕਰਦੇ ਰਹਿੰਦੇ ਆ। ਇਹਨਾਂ ਤੇ ਆ
ਚੱਲ ਮੰਮੀ, ਅੱਜ ਸੰਡੇ ਆ ਤੇ ਜਾ ਲੈਂਦੇ ਆ ਨਾਲ, ਮੈਂ ਨਿਆਣਿਆਂ ਨੂੰ ਘੁਮਾ ਲਿਆਉਂਦੀ ਨਾਲੇ।
ਖਾਣ ਨਾਲ ਹੀ ਵਾਸਤਾ, ਭਾਵੇਂ ਦੀ ਬਿਮਾਰ ਹੋ ਜਾਣ ਮੁੜ ਕੇ।
ਕੋਈ ਨੀ, ਮੈਂ ਹੀ ਖਰਚਾ ਕਰਕੇ ਨਾ, ਨਹੀਂ ਬਿਮਾਰ ਹੁੰਦੇ।
ਬਹਿ ਜਾ ਰਮਾਨ ਨਾਲ, ਭੂਏ ਚੜਾਏ ਤੂੰ ਨਿਆਣੇ ਨਾਲ ਵਹੁਟੀਆਂ ਵੀ ਚੜਾਈਆਂ ਵਾ ਸਾਰੀਆਂ, ਜੋ ਪੈਸਾ ਧੇਲਾ ਤੂੰ ਫੂਕੀ ਜਾਂਦੀ ਉਹਨਾਂ ਦੇ ਉੱਤੇ ਹੀ। ਆਪਣਾ ਪੱਲਾ ਜੋੜ ਕੇ ਰੱਖ। ਕੱਲ੍ਹ ਨੂੰ ਤੇਰੇ ਕੋ ਨਾ ਕੁੱਖ ਹੋਇਆ ਤੇ ਇਹਨਾਂ ਨੇ ਤਾਂ ਹੋ ਜਾਣੀਆਂ ਵੱਖਰ ਵੱਖੀ, ਤੇ ਮੁੜ ਕੇ ਤੈਨੂੰ ਕਿਸੇ ਨੇ ਪਾਣੀ ਦਾ ਘੁੱਟ ਨੀ ਓ ਦੇਣਾ। ਫੇਰ ਤੂੰ ਵੇਖਣਾ ਤਾਂ ਠਾ, ਇਹਨਾਂ ਨੇ ਵੀ ਨੀ ਤੈਨੂੰ ਪੁੱਛਣਾ ਮੁੜ ਕੇ। ਇਹ ਤੈਨੂੰ ਮੈਂ ਦਿੰਨੀ ਓ ਦੱਸ, ਤੇ ਆਪਣਾ ਥੋੜਾ ਥੋੜਾ ਪੱਲਾ ਜੋੜੀ ਜਾਇਆ ਕਰ ਤੇ ਇਹਨਾਂ ਨੂੰ ਭੂਏ ਨਾ ਚੜਾ। ਇਹਨਾਂ ਨੇ ਕੱਲ ਨੂੰ ਫੇਰ ਕਹਿਣਾ ਦੀਦੀ ਸਾਨੂੰ ਉਹ ਲਿਆ ਦੇ, ਦੀਦੀ ਸਾਨੂੰ ਆਹ ਲਿਆ ਦੇ। ਕਿੱਥੋਂ ਦੇਂਗੀ? ਕੱਲ ਨੂੰ ਤੇਰੀ ਉਮਰ ਹੋ ਜਾਣੀ, ਮੁੜ ਕੇ ਤੂੰ ਕੰਮ ਕਰਨ ਜੋਗੀ ਰਹਿਣਾ? ਫੇਰ ਵੀ ਤੈਨੂੰ ਬਹਿ ਕੇ ਖਾਣੀ ਪੈਣੀ। ਮੁੜ ਕੇ ਇਹਨਾਂ ਨੇ ਤੈਨੂੰ ਪਾਣੀ ਦਾ ਘੁੱਟ ਪੁੱਛ ਜਾਣਗੇ ਨਾ ਤੇ ਮੈਨੂੰ ਕਹ ਦੂਜੇ ਥਾਂ ਬਹਿ ਜਾ ਤੂੰ। ਉਹ ਵੀ ਨੀ ਸਾਡੀ ਮੰਨਦੀ ਸੁਣਦੀ, ਆਂਦੀ ਨਹੀਂ। ਤੇ ਜੇ ਕੱਲ ਨੂੰ ਤੈਨੂੰ ਇਸੇ ਪਰਿਵਾਰ ਨੇ ਨਾ ਪੁੱਛਿਆ ਤੇ ਫੇਰ ਕਿਹੜੇ ਖੂਹ ਚ ਪਵੇਂਗੀ?
ਉਹ ਛੱਡ ਪਰਾਂ ਮਾਸੀ, ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆ? ਹੁਣ ਜੇ ਮੈਂ ਇਹਨਾਂ ਦੇ ਕੋਲੋਂ ਖਾਨੀ ਆ ਤੇ ਇਹਨਾਂ ਨੂੰ ਕਮਾ ਕੇ ਲਿਆ ਕੇ ਦੇਣਾ ਵਾ। ਤੇ ਦੂਜੀ ਗੱਲ ਹੋਰ, ਮੈਂ ਉਹ ਕਿਹਦੇ ਵਾਸਤੇ ਲੈ ਕੇ ਜਾਣਾ ਵਾ? ਉਹ ਜਿਹੜੀ ਚਾਚੀ ਆ, ਉਹਨੂੰ ਦੇਣਾ ਵਾ? ਉਹ ਨਿੱਤ ਜਿਹੜਾ ਸਾਡੇ ਘਰ ਦਾ ਬੁਰਾ ਸੋਚਦੀ ਰਹਿੰਦੀ ਆ।
ਨੀ ਧੀਏ, ਬੁਰਾ ਸੋਚਣ ਦਾ ਥੋੜੀ ਮੈਂ ਆਨੀ ਆ, ਸੋਚੇ ਨਾ ਸੋਚੇ, ਮੈਂ ਤੇਰਾ ਸੋਚਦੀ ਆ ਵੀ ਤੂੰ ਆਪਣਾ ਪੱਲਾ ਰੱਖ ਲਾ।
ਕੋਈ ਨੀ, ਮੈਂ ਆਪਣਾ ਪੱਲਾ ਰੱਖਾਂਗੀ। ਏਡੀ ਥੋੜਾ ਮੈਂ ਨਿਆਣੀ ਆ ਵੀ ਮੈਂ ਸਾਰਾ ਕੁਝ ਇਹਨਾਂ ਨੂੰ ਲਿਆ ਲਿਆ ਕੇ ਦੇਈ ਜਾਣਾ ਵਾ। ਤੂੰ ਫਿਕਰ ਨਾ ਕਰ।
ਆਹੋ, ਮੈਂ ਇਹੋ ਹੀ ਆਨੀ ਆ ਵੀ ਤੇਰੇ ਤੇ ਉਹਨਾਂ ਕਿਤੇ ਪਿੱਛੇ ਮੁੜ ਕੇ ਤੇਰੇ ਪਿੱਛਾ ਨਾ ਦੇਣ।
ਕੋਈ ਨੀ, ਮੈਨੂੰ ਪਿੱਛਾ ਨਹੀਂ ਦਿੰਦੀਆਂ।
ਆਹ
ਮੈਂ ਹੁਣ ਇਹਨਾਂ ਦਾ ਤਾਂ ਥੋੜਾ ਬਹੁਤਾ ਤੇ ਦੇਣਾ ਹੀ ਆ ਖਰਚਾ ਪਾਣੀ।
ਵੇਖ ਲਾ ਭੈਣ, ਵੇਖ ਲਾ ਕਿੰਨਾ ਸਮਝਾਇਆ ਈ ਓ, ਇਹਦੇ ਪੈਂਦੀ ਨੀ ਖਾਨੇ ਚ ਗੱਲ।
ਇਹ ਨਹੀਂ ਸਮਝੀ ਤੇ ਬੜਾ ਮੈਂ ਵੀ ਸਮਝਾਇਆ ਇਹਨੂੰ ਇਹਨੂੰ ਆਖਿਆ ਥੋੜਾ ਪਤਾ ਵੀ ਚੱਲ ਆਪਣੇ ਬੈਂਕ 'ਚ ਥੋੜੇ ਬਹੁਤੇ ਪੈਸੇ ਰੱਖੇ ਹੋਣ ਤੇ ਚੱਲ ਕੱਲ ਨੂੰ ਲੋੜ ਪਈ ਤੇ ਤੂੰ ਵਰਤ ਤੇ ਸਕਦੀ ਆ।
ਆਹੋ, ਕੱਲ ਨੂੰ ਲੋੜ ਪੈਂਦੀ।
ਤੇ
ਚੱਲ ਮਾਸੀ, ਤੈਨੂੰ ਕੀ ਪਤਾ ਮੈਂ ਆਪਣਾ ਬੈਲੈਂਸ ਰੱਖਦੀ ਆ? ਇੰਨਾ ਕੁ ਤਾਂ ਮੈਂ ਰੱਖ- ਮੈਨੂੰ ਵੀ ਪਤਾ ਵਾ, ਏਡੀ ਮੈਂ ਨਿਆਣੀ ਥੋੜਾ ਵਾ, ਤੁਹਾਨੂੰ ਤੇ ਪਤਾ ਹੀ ਆ। ਜੇ ਮੈਂ ਇੰਨੀ ਪੜ੍ਹਾਈ ਕੀਤੀ ਆ ਤੇ ਮੈਂ ਇਹ ਥੋੜਾ ਵੀ ਸ਼ੈਤਾਨ ਹੋਵਾਂਗੀ ਵੀ ਮੈਂ ਕੁਝ ਸੋਚੂਗੀ ਨਾ ਆਪਣਾ ਵੀ।
ਹੁਣ ਸਮਾਂ ਏਦਾਂ ਦਾ, ਜਿੰਨਾ ਚਿਰ ਪੈਸਾ ਕੋਲ ਓਨਾ ਚਿਰ ਹੀ ਪੁੱਛਦੇ ਹੀ, ਮੁੜ ਕੇ ਨੀ ਕੋਈ ਪੁੱਛਦਾ।
ਆਹੋ, ਤੇ ਗਾਂਹ ਤੋਂ ਮੈਨੂੰ ਆ ਅੱਗੇ ਦੂਜੇ ਥਾਂ ਤੇ ਬਹਿਣ ਦੀ ਨਾ ਗੱਲ ਕਰੀ ਵੀ, ਠੀਕ ਆ ਨਾ?
ਚੱਲ ਧੀਏ, ਨਹੀਂ ਕਰਦੀ, ਪਰ ਜਿਹੜਾ ਮੈਂ ਗੱਲ ਕਹੀ ਉਹ ਤੇ ਗੌਰ ਕਰ।
ਆਹੋ। ਕੋਈ ਨੀ, ਉਹ ਮੈਂ ਗੌਰ ਕਰ ਲਾਂਗੀ।
ਆਹ।
ਆਹੋ।
ਉਹ ਤਾਂ ਧੀ ਮੇਰੀ ਬੜੀ ਸਿਆਣੀ ਆ, ਘਰ ਸਾਰਾ ਲਈ ਫਿਰਦੀ ਆ ਤੇ ਇਹਨੇ ਆਪਣਾ ਕੋਈ ਸੋਚਿਆ ਹੀ ਹੋਊਗਾ।
ਆਹੋ ਮਾਸੀ, ਹੁਣ ਤੂੰ ਕਹਿ ਤਾ ਵੇਖ, ਜੇ ਮੈਨੂੰ ਸੁੱਖ ਮਿਲਣਾ ਹੁੰਦਾ ਨਾ ਤੇ ਉੱਥੋਂ ਇੱਥੋਂ ਨਹੀਂ ਮਿਲ ਸਕਦਾ ਸੀ ਹਨਾ? ਇਸ ਕਰਕੇ ਹੁਣ ਦੁਬਾਰਾ।